ਔਰ ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਲੋਕਾਂ ਦੇ ਆ, ਥੂ ਤੁਹਾਡੇ ਤੇ ਯਾਰ, ਫਿੱਟੇ ਮੂੰਹ ਤੁਹਾਡਾ ਇਹੋ ਜਿਹਾ ਦਾ, ਤੁਹਾਡੇ ਜੰਮਣ ਵਾਲਿਆਂ ਦਾ ਫਿੱਟੇ ਮੂੰਹ। ਉਹ ਸਾਲਿਓ, ਰਾਸ਼ਨ ਜਿਹੜਾ ਆ ਰਿਹਾ, ਇਹ ਉਹਨਾਂ ਲੋਕਾਂ ਵਾਸਤੇ ਆ ਰਿਹਾ ਜਿਹੜੇ ਹੜ੍ਹ ਪੀੜਤ ਨੇ, ਉਹ ਜਿਨ੍ਹਾਂ ਦੇ ਰੱਬ ਨੇ ਕਹਿਰ ਵਰਤਾਇਆ, ਜਿਨ੍ਹਾਂ ਦੇ ਘਰ ਉੱਜੜ ਗਏ, ਪਰਿਵਾਰ ਉੱਜੜ ਗਏ, ਖੇਤ ਉੱਜੜ ਗਏ, ਉਹ ਜਾਨਵਰ ਉੱਜੜ ਗਏ, ਜਿਨ੍ਹਾਂ ਦਾ ਬਚਿਆ ਹੀ ਕੁਝ ਨਹੀਂ। ਰਾਸ਼ਨ ਉਹਨਾਂ ਵਾਸਤੇ ਆ ਰਿਹਾ, ਇਹ ਸਮਾਨ ਉਹਨਾਂ ਲੋਕਾਂ ਵਾਸਤੇ ਆ ਰਿਹਾ ਤੇ ਤੁਸੀਂ ਲਿਆ ਕੇ ਆਪਣੀਆਂ ਰੇਹੜੀਆਂ ਭਰ ਭਰ ਕੇ ਤੇ ਆਪਣੇ ਘਰਾਂ ਦੇ ਵਿੱਚ ਟਰੱਕ ਲਵਾਈ ਜਾਂਦੇ ਜੇ। ਇਹ ਜਿਹੜਾ ਤੁਸੀਂ ਹਰਾਮ ਦਾ ਖਾ ਰਹੇ ਜੇ ਨਾ, ਇਹ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਆਪਣਾ ਦਸਵੰਧ ਕੱਢ ਕੇ ਭੇਜ ਰਹੇ ਆ, ਇੰਨੀ ਸੇਵਾ ਕਰ ਰਹੇ ਆ, ਉਹ ਲੋਕ ਇਹਨਾਂ ਵਾਸਤੇ ਭੇਜ ਰਹੇ ਆ। ਤੁਸੀਂ ਇਹ ਲੋਕ ਖਾ ਰਹੇ ਜੇ, ਤੁਹਾਡੇ ਪਿੱਛੋਂ ਦੀ ਨਿਕਲਣਾ ਏ, ਕੀੜੇ ਪੈਣੇ ਤੁਹਾਡੇ ਕੀੜੇ। ਇਹ ਜਿਹੜੇ ਪਰਿਵਾਰ ਦੇ ਤੁਸੀਂ ਮੂੰਹ ਦੇ ਵਿੱਚ ਇਹ ਦੇਣਾ ਨਾ ਰਾਸ਼ਨ, ਤੇ ਜਿਹੜੇ ਜਾਨਵਰ ਨੂੰ ਤੁਸੀਂ ਇਹ ਤੂੜੀ ਉਹਨਾਂ ਜਾਨਵਰਾਂ ਵਾਸਤੇ ਆਈ ਆ ਜਿਹੜੇ ਹੜ੍ਹ ਪੀੜਤ ਨੇ, ਇਹ ਤੁਸੀਂ ਆਪਣੇ ਜਾਨਵਰਾਂ ਨੂੰ ਪਾਓਗੇ, ਤੁਹਾਡੇ ਜਾਨਵਰ ਮਰਨੇ ਆ। ਤੁਹਾਡੇ ਤੇ ਰੱਬ ਨੇ ਕਹਿਰ ਤੁਹਾਡੇ ਤੇ ਵੀ ਵਰਤਾਉਣਾ, ਤੁਹਾਡਾ ਬੇੜਾ ਗਰਕ ਕਰਨਾ ਰੱਬ ਨੇ ਤੁਹਾਡਾ ਵੀ। ਉਹਨਾਂ ਲੋਕਾਂ ਵੱਲ ਵੇਖੋ ਜਿਹੜੇ ਰੁਲ ਰਹੇ ਨੇ, ਉਹਨਾਂ ਤੱਕ ਤੇ ਸੇਵਾ ਪਹੁੰਚ ਨਹੀਂ ਰਹੀ, ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਤੇ ਤੁਸੀਂ ਸਾਲਿਓ ਰਾਹ 'ਚ ਹੀ ਟਰਾਲੀਆਂ ਘੇਰ ਕੇ ਬਹਿ ਜਾਂਦੇ ਜੇ, ਰਾਹ 'ਚ ਹੀ ਟਰੱਕ ਘੇਰ ਕੇ ਬਹਿ ਜਾਂਦੇ ਜੇ ਕਿ ਮੈਨੂੰ ਹੀ ਦੇ ਜਾ, ਮੇਰੇ ਵੱਲ ਹੀ ਲਾ ਦੇ ਸਾਰਾ ਕੁਝ। ਤੁਹਾਡੀ ਭੁੱਖ ਨਹੀਂ ਨਿਕਲ ਸਕਦੀ। ਤੁਸੀਂ ਲੋਕਾਂ ਨੇ ਪੂਰੇ ਸੰਸਾਰ ਦੇ ਵਿੱਚ ਪੰਜਾਬੀਅਤ ਦਾ ਨਾਮ ਜਿਹੜਾ ਬਦਨਾਮ ਕਰਤਾ। ਇੱਕ ਪਾਸੇ ਲੋਕ ਤੁਹਾਡੇ ਤੇ ਤਰਸ ਕਰ ਰਹੇ ਨੇ ਪੰਜਾਬੀਆਂ ਦੇ ਉੱਪਰ ਕਿ ਇਹਨਾਂ ਦੇ ਉੱਪਰ ਹੜ੍ਹ ਆ ਗਿਆ, ਕੁਦਰਤ ਦੀ ਮਾਰ ਹੋ ਗਈ ਆ, ਤੇ ਦੂਜੇ ਪਾਸੇ ਆ ਜਿਹੜੇ ਚੰਦ ਲੋਕ ਆ ਨਾ, ਘਟੀਆ ਲੋਕ, ਇਹ ਇਹਨਾਂ ਨੂੰ ਬਦਨਾਮ ਕਰਵਾ ਰਹੇ ਨੇ। ਇਹ ਇੱਕ ਨਾ ਵੀਰ ਨੇ ਖਿੱਦੋ ਵਾਲੀ ਨੇ ਇੱਕ ਵੀਡੀਓ ਪਾਈ ਆ, ਕਹਿੰਦਾ ਜਦੋਂ ਰਾਸ਼ਨ ਵੰਡਣ ਜਾਂਦੇ ਜੇ ਨਾ, ਨਾਲ ਡਾਂਗਾਂ ਲੈ ਕੇ ਜਾਓ ਕੁੱਤਿਆਂ ਵਾਸਤੇ। ਤੇ ਕੁੱਤੇ ਕਿਹਾ ਇਹਨਾਂ ਲੋਕਾਂ ਨੂੰ ਕਿ ਜਿਹੜੇ ਜਿਨ੍ਹਾਂ ਦੇ ਘਰ ਭੈਣ ਚੋ ਪਾਣੀ ਦੀ ਬੂੰਦ ਵੀ ਨਹੀਂ ਗਈ ਹੜ੍ਹ ਦੀ, ਦਰਿਆ ਦੀ, ਉਹ ਵੀ ਸਾਲੇ ਲਾਈਨਾਂ 'ਚ ਲੱਗ ਲੱਗ ਕੇ ਰਾਸ਼ਨ ਇਕੱਠਾ ਕਰੀ ਜਾਂਦੇ ਆ, ਸਾਰਾ ਸਾਰਾ ਟੱਬਰ ਲਾਈਨਾਂ 'ਚ ਲਾ ਕੇ ਬੈਠੇ ਆ ਲੋਕ। ਕਿੰਨੀ ਸ਼ਰਮ ਵਾਲੀ ਗੱਲ ਆ। ਤੇ ਦੂਜੀ ਗੱਲ ਇਹ ਨਾ, ਜਿਹੜੀ ਆ ਸਮਾਜ ਸੇਵੀ ਵੀਰ ਆ ਜਿਹੜੇ ਤੇ ਪ੍ਰੈਸ ਰਿਪੋਰਟਰ ਆ, ਇਹ ਵੀ ਨੋਟ ਕਰੋ। ਉਹ ਬਾਈ ਇੱਕੋ ਹੀ ਵੀਡੀਓ ਨਾ ਪਾਈ ਜਾਓ ਕਿ ਕਿਸੇ ਦਾ ਘਰ ਡਿੱਗ ਗਿਆ ਤੇ ਸਾਰੇ ਜਾਣੇ ਉਹਦੀ ਵੀਡੀਓ ਪਾਈ ਜਾਓ, ਕਿ ਮਾਇਆ ਸਾਰੀ ਇੱਕੋ ਜਣੇ ਨੂੰ ਹੀ ਆ ਜੇ। ਵੰਡ ਵਰਤ ਕੇ ਕੋਈ ਸਿਸਟਮ ਦੇ ਨਾਲ, ਕਿਸੇ ਤਰੀਕੇ ਦੇ ਨਾਲ ਇਹ ਜਿਹੜੀ ਸੇਵਾ ਆ ਰਹੀ ਆ, ਜਿਹੜਾ ਰਾਸ਼ਨ ਆ ਰਿਹਾ ਵਾ, ਇਹਨੂੰ ਕਿਸੇ ਤਰੀਕੇ ਦੇ ਨਾਲ ਹਰ ਜਨ ਤੱਕ ਪਹੁੰਚਾਓ, ਹਰ ਬੰਦੇ ਤੱਕ ਇਹ ਪਹੁੰਚਣਾ ਚਾਹੀਦਾ। ਹੁਣ ਇੱਕ ਬੰਦਾ ਲੱਖਾਂ ਰੁਪਈਆ ਲੈ ਕੇ ਤੇ ਉਹ ਬਹਿ ਜੇ ਤੇ ਇੱਕ ਦੇ ਘਰ ਕੁਝ ਵੀ ਨਾ ਪਹੁੰਚੇ, ਇਹ ਕੋਈ ਗੱਲ ਬਣਦੀ ਹੈ? ਇਸ ਕਰਕੇ ਭਾਈ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਵੀਰ ਸੇਵਾ ਵੀ ਭੇਜ ਰਹੇ ਆ ਬਾਹਰਲੇ ਦੇਸ਼ਾਂ 'ਚੋਂ, ਉਹ ਵੀ ਜਿਨ੍ਹਾਂ ਦੇ ਥਰੂ ਤੁਸੀਂ ਤੁਹਾਡੀ ਸੇਵਾ ਜਾ ਰਹੀ, ਉਹਨਾਂ ਨੂੰ ਕਹੋ ਕਿ ਕੱਲੇ ਕੱਲੇ ਤੱਕ ਪਹੁੰਚੇ। ਖਾਣੇ ਤੇ ਪੈਸੇ ਉਹਨਾਂ ਨੇ ਵੀ ਆ ਵਿੱਚੋਂ। ਆ ਜਿਹੜੇ ਸਮਾਜ ਸੇਵੀ ਆ, ਜਿਹਦੇ ਭਾਵੇਂ ਕਿਸੇ ਧਰਮ ਦੇ ਠੇਕੇਦਾਰਾਂ ਨੂੰ ਤੁਸੀਂ ਦੇਈ ਜਾਓ, ਕਿਸੇ ਸੰਸਥਾ ਨੂੰ ਦੇਈ ਜਾਓ, ਕਿਸੇ ਨੂੰ ਦੇਈ ਜਾਓ, ਉਹਨਾਂ ਨੇ ਪੈਸੇ ਤੁਹਾਡੇ ਵਿੱਚੋਂ ਖਾਣੇ ਹੀ ਖਾਣੇ ਆ। ਪਰ ਜਿੰਨੇ ਕੁ ਲਾਉਣੇ ਆ, ਇਹਨਾਂ ਨੂੰ ਕਹੋ ਕਿਸੇ ਚੰਗੀ ਜਗ੍ਹਾ ਲਾ ਦੇਣ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾਓ ਜਿਹੜੇ ਆਪਣੇ ਘਰਾਂ ਦੇ ਵਿੱਚ ਰਾਸ਼ਨ ਇਕੱਠਾ ਕਰੀ ਜਾਂਦੇ ਆ, ਉਹਨਾਂ ਲੋਕਾਂ ਦਾ ਹੱਕ ਖਾ ਰਹੇ ਆ ਜਿਨ੍ਹਾਂ ਦੇ ਉੱਪਰ ਪ੍ਰਮਾਤਮਾ ਨੇ ਕਹਿਰ ਢਾਇਆ ਵਾ। ਕਮਾਲ ਹੈ ਯਾਰ, ਇਹ ਕੋਈ ਇਨਸਾਨੀਅਤ ਹੈ? ਇਹ ਕੋਈ ਬੰਦਿਆਂ ਵਾਲੀ ਗੱਲ ਹੈ ਤੁਹਾਡੀ? ਨੋਚ ਨੋਚ ਕੇ ਖਾ ਗਏ ਤੁਸੀਂ, ਜਿਹੜੇ ਤੁਹਾਡੀ ਮਦਦ ਕਰਨ ਆਉਂਦੇ ਆ ਤੁਸੀਂ ਉਹਨਾਂ ਨੂੰ ਨੋਚ ਨੋਚ ਕੇ ਖਾ ਗਏ ਹੋ। ਬਾਕੀ ਯਾਰ ਜਿਹੜੇ ਸੇਵਾ ਕਰਦੇ ਆ ਨਾ ਵੀਰ, ਇਹ ਵੀ ਵੀਰ ਬਣ ਕੇ ਮੇਰੇ ਨੋਟ ਕਰੋ ਯਾਰ, ਇਹ ਚੀਜ਼ ਨਾ ਵੇਖੋ ਕਿ ਕੋਈ ਕਿਹੜੇ ਧਰਮ ਦਾ, ਕੋਈ ਕਿਹੜੇ ਮਜ਼ਹਬ ਦਾ, ਕੋਈ ਕੀ ਆ। ਜਿਹੜਾ ਲੋੜਵੰਦ ਆ ਨਾ ਉਹਨੂੰ ਰਾਸ਼ਨ ਦੇਈ ਜਾਓ ਤੇ ਇਹੋ ਜਿਹੀਆਂ ਵੀਡੀਓ ਨਾ ਪਾਓ ਕਿ ਫਲਾਣੇ ਧਰਮ ਵਾਲੇ ਵੀ ਖਾਈ ਜਾਂਦੇ ਆ, ਪਹਿਲਾਂ ਇਹ ਸਾਡੇ ਕੋਲੋਂ ਪ੍ਰਸ਼ਾਦ ਨਹੀਂ ਲੈਂਦੇ ਜਾਂ ਕੁਛ ਨਹੀਂ ਕਰਦੇ। ਯਾਰ ਹੁਣ ਮੁਸੀਬਤ ਆਈ ਆ, ਮੁਸੀਬਤ ਦੇ ਵਿੱਚ ਸਭ ਕੁਝ ਕਰਨਾ ਪੈਂਦਾ, ਠੀਕ ਆ। ਇਸ ਕਰਕੇ ਕਿਸੇ ਨੂੰ ਵੀ ਯਾਰ ਬਦਨਾਮ ਨਾ ਕਰੋ, ਤੁਸੀਂ ਆਪਣਾ ਕਰਮ ਕਰੀ ਜਾਓ, ਆਪਣਾ ਜਿੱਥੇ ਤਿਲ ਫੁੱਲ ਭੇਟਾ ਦੇਣੀ ਆ, ਕੋਈ ਲੰਗਰ ਪ੍ਰਸ਼ਾਦਾ ਦੇਣਾ, ਕੋਈ ਕੁਝ ਵੀ ਦੇਣਾ, ਜਿਹੜਾ ਤੁਹਾਨੂੰ ਲੱਗਦਾ ਲੋੜਵੰਦ ਉਹਨੂੰ ਦਿਓ, ਜਿਹੜਾ ਨਹੀਂ ਲੱਗਦਾ ਉਹਦੇ ਮਾਰ ਕੇ ਚਪੇੜਾਂ ਸਾਲੇ ਨੂੰ ਸਾਈਡ ਤੇ ਕਰੋ।